ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Raula Junction ਤੇ ਮੈਂ ਹਾਂ ਤੁਹਾਡਾ ਹੋਸਟ ਸ਼ੈਂਕੀ। ਅੱਜ ਪੰਜਾਬ 'ਚ ਰੌਲਾ ਪਿਆ ਹੋਇਆ ਹੈ ਇੱਕ ਐਸੇ ਮਾਮਲੇ ਤੇ ਜਿਸ ਨੇ ਸੱਭਿਆਚਾਰ, ਸਿਆਸਤ ਅਤੇ ਇਤਿਹਾਸ ਦੇ ਜ਼ਖਮਾਂ ਨੂੰ ਮੁੜ ਖੋਲ੍ਹ ਦਿੱਤਾ ਹੈ। ਮਾਮਲਾ ਹੈ ਪੰਜਾਬੀ ਸਟਾਰ ਦਿਲਜੀਤ ਦੋਸਾਂਝ ਅਤੇ ਬਾਲੀਵੁੱਡ ਦੇ ਮੈਗਾ ਸਟਾਰ ਅਮਿਤਾਭ ਬੱਚਨ ਦਾ। ਹੁਣ ਹੋਇਆ ਕੀ, ਪਿਛਲੇ ਦਿਨੀਂ ਦਿਲਜੀਤ ਕੌਣ ਬਣੇਗਾ ਕਰੋੜਪਤੀ ਦੇ ਸੈੱਟ ਤੇ ਗਏ ਸਨ। ਉੱਥੇ ਉਹਨਾਂ ਨੇ ਸਤਿਕਾਰ ਵਜੋਂ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਇਆ, ਪਰ ਇੱਕ ਸਧਾਰਨ ਸਤਿਕਾਰ ਦਾ ਇਸ਼ਾਰਾ ਹੁਣ ਬਣ ਗਿਆ ਵੱਡਾ ਰੌਲਾ, ਕਿਉਂਕਿ SFG ਦੇ ਆਗੂ ਗੁਰਪਤਵੰਤ ਸਿੰਘ ਪੰਨੂ ਨੇ ਦਿਲਜੀਤ ਨੂੰ ਧਮਕੀ ਦੇ ਦਿੱਤੀ ਹੈ। ਪੰਨੂ ਦਾ ਕਹਿਣਾ ਹੈ ਕਿ ਦਿਲਜੀਤ ਨੇ ਇਹ ਕਰਕੇ 1984 ਦੇ ਸਿੱਖ ਪੀੜਤਾਂ ਦੀ ਬੇਇੱਜ਼ਤੀ ਕੀਤੀ ਹੈ। ਚਲੋ ਜਾਣਦੇ ਹਾਂ ਪੂਰੀ ਕਹਾਣੀ, ਕਿਉਂ ਪੰਨੂ ਗੁੱਸੇ 'ਚ ਆਇਆ ਤੇ ਕੀ ਕਹਿ ਗਿਆ। ਦੋਸਤੋ, KBC ਦਾ 17ਵਾਂ ਸੀਜ਼ਨ ਚੱਲ ਰਿਹਾ ਹੈ ਤੇ ਇਸ ਵਾਰ ਦੇ ਸ਼ਾਨਦਾਰ ਸ਼ੁੱਕਰਵਾਰ ਐਪੀਸੋਡ 'ਚ ਮਹਿਮਾਨ ਦਿਲਜੀਤ ਦੋਸਾਂਝ। ਦਿਲਜੀਤ ਨੇ ਸ਼ੋਅ ਤੇ ਪੰਜਾਬੀਅਤ ਦਾ ਜ਼ਬਰਦਸਤ ਰੰਗ ਦਿਖਾਇਆ, ਆਪਣੀ ਮਿੱਠੀ ਪੰਜਾਬੀ 'ਚ ਗੱਲ ਕੀਤੀ, ਗੀਤ ਗਾਏ ਤੇ ਹਰ ਜਗ੍ਹਾ ਖੁਸ਼ੀ ਪਸਰੀ ਹੋਈ ਸੀ। ਫਿਰ ਉਹ ਮੂਮੈਂਟ ਆਇਆ ਜਦੋਂ ਦਿਲਜੀਤ ਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਇਆ। ਇਹ ਸਿਰਫ ਸਤਿਕਾਰ ਸੀ, ਜਿਵੇਂ ਅਸੀਂ ਆਪਣੇ ਵੱਡਿਆਂ ਨੂੰ ਕਰਦੇ ਹਾਂ, ਪਰ ਇਸ ਇਸ਼ਾਰੇ ਨੇ SFG ਨੇ ਤੁਰੰਤ ਵੱਡਾ ਵਿਵਾਦ ਬਣਾ ਦਿੱਤਾ। ਉਹਨਾਂ ਦੇ ਮੁਤਾਬਕ ਇਹ ਸਿਰਫ ਪੈਰ ਛੂਹਣਾ ਨਹੀਂ ਸੀ, ਸਗੋਂ ਉਹਨਾਂ ਲਈ ਇੱਕ ਸੰਵੇਦਨਸ਼ੀਲ ਇਤਿਹਾਸਕ ਚੋਟ ਸੀ। ਪੰਨੂ ਨੇ ਵੀਡੀਓ ਜਾਰੀ ਕਰਕੇ ਕਿਹਾ, ਦਿਲਜੀਤ ਦੋਸਾਂਝ ਨੇ ਅਮਿਤਾਭ ਬੱਚਨ ਦੇ ਪੈਰ ਛੂਹ ਕੇ 1984 ਦੇ ਸਿੱਖ ਨਸਲਕੁਸ਼ੀ ਦੇ ਪੀੜਤਾਂ ਦੀ ਬੇਇੱਜ਼ਤੀ ਕੀਤੀ ਹੈ। ਹੁਣ ਸਮਝੋ, ਪੰਨੂ ਦੇ ਗੁੱਸੇ ਦੇ ਦੋ ਕਾਰਨ ਹਨ। ਪਹਿਲਾ, SFG ਦਾ ਦਾਅਵਾ ਹੈ ਕਿ ਅਕਤੂਬਰ 31, 1984 ਨੂੰ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਤਾਂ ਅਮਿਤਾਭ ਬੱਚਨ ਨੇ ਖੂਨ ਦਾ ਬਦਲਾ ਖੂਨ ਦਾ ਨਾਅਰਾ ਲਾ ਕੇ ਭੀੜ ਨੂੰ ਉਕਸਾਇਆ ਸੀ। ਭਾਵੇਂ ਬੱਚਨ ਨੇ ਇਹ ਦੋਸ਼ ਕਈ ਵਾਰ ਝੁਠਲਾਏ, ਪਰ ਸਿੱਖ ਭਾਈਚਾਰੇ ਦਾ ਇੱਕ ਹਿੱਸਾ ਅੱਜ ਵੀ ਇਹ ਗੱਲ ਮੰਨਦਾ ਹੈ। ਇਸ ਕਰਕੇ SFG ਕਹਿੰਦੀ ਹੈ ਕਿ ਜਿਹੜੇ ਵਿਅਕਤੀ ਦਾ ਨਾਮ ਉਸ ਦੌਰ ਨਾਲ ਜੁੜਿਆ ਹੋਇਆ ਹੈ, ਉਸ ਦਾ ਪੈਰ ਛੂਹਣਾ ਇਤਿਹਾਸ ਨਾਲ ਧੋਖਾ ਹੈ। ਆਸਟ੍ਰੇਲੀਆ ਕੰਸਰਟ ਅਤੇ 1 ਨਵੰਬਰ ਦੀ ਤਾਰੀਖ ਦਿਲਜੀਤ ਦਾ ਅਗਲਾ ਵੱਡਾ ਸ਼ੋਅ ਹੈ। ਆਸਟ੍ਰੇਲੀਆ ਦੇ ਮੈਲਬੌਰਨ ਸਟੇਡੀਅਮ 'ਚ 1 ਨਵੰਬਰ ਨੂੰ ਉਹ ਪਹਿਲੇ ਭਾਰਤੀ ਹਨ ਜੋ ਉੱਥੇ ਹੈਡਲਾਈਨ ਕਰਨ ਜਾ ਰਹੇ ਹਨ। ਪਰ SFG ਦਾ ਕਹਿਣਾ ਹੈ, 1 ਨਵੰਬਰ ਵਿੱਚ ਉਹ ਦਿਨ ਹੈ ਜਦੋਂ 1984 ਦੀ ਹਿੰਸਾ ਨੂੰ ਯਾਦ ਮਨਾਈ ਜਾਂਦੀ ਹੈ। ਅਕਾਲ ਤਖਤ ਸਾਹਿਬ ਨੇ ਇਸ ਦਿਨ ਨੂੰ ਸਿੱਖ ਨਸਲਕੁਸ਼ੀ ਯਾਦਗਾਰੀ ਦਿਵਸ ਵਜੋਂ ਮਾਨਤਾ ਦਿੱਤੀ ਹੈ। ਇਸ ਕਰਕੇ ਪੰਨੂ ਨੇ ਧਮਕੀ ਦਿੱਤੀ ਹੈ ਕਿ ਉਹ ਮੈਲਬੌਰਨ 'ਚ ਪੰਥਕ ਬੰਦ ਰੈਲੀ ਕਰਵਾਏਗਾ ਅਤੇ ਦਿਲਜੀਤ ਦਾ ਸ਼ੋਅ ਰੁਕਵਾਉਣ ਦੀ ਕੋਸ਼ਿਸ਼ ਕਰੇਗਾ। ਉਹ ਕਹਿੰਦਾ ਹੈ, 1 ਨਵੰਬਰ ਨੂੰ ਕੋਈ ਵੀ ਸਿੱਖ ਜਸ਼ਨ ਨਹੀਂ ਮਨਾਵੇ। ਇਹ ਮਾਮਲਾ ਬਹੁਤ ਸੰਵੇਦਨਸ਼ੀਲ ਹੈ। ਇੱਕ ਪਾਸੇ ਕਲਾਕਾਰ ਦੀ ਨਿੱਜੀ ਸਤਿਕਾਰ ਭਾਵਨਾ ਤੇ ਦੂਜੇ ਪਾਸੇ ਕੌਮ ਦੇ ਡੂੰਘੇ ਜ਼ਖਮ। ਦਿਲਜੀਤ ਦਾ ਮਕਸਦ ਸਿਰਫ ਆਦਰ ਦਿਖਾਉਣਾ ਸੀ, ਪਰ ਇਤਿਹਾਸ ਦਾ ਦਰਦ ਅੱਜ ਵੀ ਕਈਆਂ ਲਈ ਤਾਜ਼ਾ ਹੈ। SFG ਨੇ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਅਪੀਲ ਕੀਤੀ ਹੈ, ਦਿਲਜੀਤ ਨੂੰ ਤਲਬ ਕੀਤਾ ਜਾਵੇ ਤੇ ਉਹਨਾਂ ਤੋਂ ਸਪਸ਼ਟੀਕਰਨ ਮੰਗਿਆ ਜਾਵੇ। ਇਸ ਵੇਲੇ ਤੱਕ ਦਿਲਜੀਤ ਵੱਲੋਂ ਕੋਈ ਅਧਿਕਾਰਤ ਜਵਾਬ ਨਹੀਂ ਆਇਆ, ਪਰ ਆਸਟ੍ਰੇਲੀਆ 'ਚ ਸੁਰੱਖਿਆ ਏਜੰਸੀਆਂ ਐਕਟਿਵ ਹੋ ਗਈਆਂ ਨੇ। ਸਵਾਲ ਇਹ ਹੈ ਕਿ ਦਿਲਜੀਤ ਆਪਣਾ ਸਟੇਟਮੈਂਟ ਦੇਣਗੇ ਜਾਂ ਅਕਾਲ ਤਖਤ ਇਸ ਮਾਮਲੇ 'ਚ ਦਖਲ ਦੇਵੇਗਾ? ਸਮਾਂ ਹੀ ਦੱਸੇਗਾ ਇਹ ਰੌਲਾ ਕਿੰਨਾ ਵੱਡਾ ਬਣ ਸਕਦਾ ਹੈ। ਪਰ ਦਿਲਜੀਤ ਦੋਸਾਂਝ ਪੰਜਾਬ ਅਤੇ ਪੰਜਾਬੀਅਤ ਨੂੰ ਦੁਨੀਆ ਭਰ 'ਚ ਮਸ਼ਹੂਰ ਕਰ ਰਹੇ ਨੇ। ਉਹ ਆਪਣੇ ਹਰ ਸ਼ੋਅ 'ਚ ਪੰਜਾਬੀਅਤ ਨੂੰ ਅੱਗੇ ਲੈ ਕੇ ਆਉਂਦੇ ਨੇ। ਪਰ ਪੰਨੂ ਦਾ ਦਿਲਜੀਤ ਨੂੰ ਸਿੱਧਾ ਧਮਕੀ ਦੇਣਾ, ਕੀ ਇਹ ਜਾਇਜ਼ ਗੱਲ ਹੈ? ਤੁਸੀਂ ਕਮੈਂਟ ਬਾਕਸ 'ਚ ਦੱਸੋ ਕਿ 1 ਨਵੰਬਰ ਨੂੰ ਦਿਲਜੀਤ ਦਾ ਸ਼ੋਅ ਹੋਵੇਗਾ ਜਾਂ ਫਿਰ ਇਸ ਨੂੰ ਕੈਂਸਲ ਕਰਿਆ ਜਾਵੇਗਾ। ਮਿਲਦੇ ਹਾਂ ਅਗਲੇ ਅਪਡੇਟ ਨਾਲ, ਜਦ ਤੱਕ ਲਈ ਧੰਨਵਾਦ ਜੀ।